ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਮਿਲਦੇ ਹਾਂ ਅੱਜ ਇੱਕ ਆਪਾਂ ਨਵੀਂ ਵੀਡੀਓ ਨਾਲ। ਮੈਂ ਅੱਗੇ ਵੀਡੀਓ ਬਣਾਉਂਦੀ ਹੁੰਦੀ ਹਾਂ ਜੀ ਕੋਟੀਆਂ ਸਵੈਟਰਾਂ ਦੇ ਡਿਜ਼ਾਈਨ ਬੁਣਤੀਆਂ। ਅੱਜ ਮੈਂ ਤੁਹਾਨੂੰ ਦੱਸੂੰਗੀ ਜੀ, ਸੂਟ ਦੀ ਆਪਾਂ ਨੇ ਜਦ ਸਿਲਾਈ ਸ਼ੁਰੂ ਕਰਨੀ ਹੈ ਨਵੀਂ, ਤਾਂ ਆਪਾਂ ਨੇ ਉਹਦੀ ਮਿਣਤੀ ਕਿਵੇਂ ਕਰਨੀ ਹੈ। ਕਿਉਂਕਿ ਮੇਰੇ ਘਰੇ ਬਹੂ ਹੈ ਜੀ, ਉਹ ਕਹਿੰਦੀ ਮੈਨੂੰ ਮੰਮੀ ਸੂਟ ਸਿਲਾਈ ਕਰਨਾ ਸਿਖਾਓ, ਤੁਸੀਂ ਸੂਟ ਬਹੁਤ ਵਧੀਆ ਸਿਲਾਈ ਕਰਦੇ ਆ। ਕਿਉਂਕਿ ਮੈਂ ਕਦੇ ਵੀ ਸੂਟ ਸਿਲਾਈ ਨਹੀਂ ਕਰਾਇਆ ਟੇਲਰ ਤੋਂ, ਆਪਣਾ ਸੂਟ ਆਪ ਬਣਾਉਂਦੀ ਹਾਂ। ਹੁਣ ਉਹ ਕਹਿੰਦੀ ਮੈਨੂੰ ਤੁਸੀਂ ਸਿਖਾਓ। ਮੈਂ ਬੈਠੀ ਬੈਠੀ ਨੇ ਸੋਚਿਆ ਵੀ ਚੱਲ ਨਾਲ ਦੀ ਨਾਲ ਤੈਨੂੰ ਸਿਖਾਉਂਗੀ ਤੇ ਨਾਲ ਦੀ ਨਾਲ ਆਪਾਂ ਵੀਡੀਓ ਵੀ ਬਣਾ ਲੈਂਦੇ ਹਾਂ, ਹੋਰ ਵੀ ਬੱਚੀਆਂ ਨੂੰ ਸਿਖਾ ਦਿੰਦੇ ਹਾਂ ਆਪਾਂ। ਚਲੋ ਜੀ, ਆਪਾਂ ਦੇਖਦੇ ਹਾਂ ਕਿਵੇਂ ਆਪਾਂ ਨੇ ਸ਼ੁਰੂ ਕਰਨਾ ਹੈ। ਜਦ ਵੀ ਆਪਾਂ ਨੇ ਸੂਟ ਦੀ ਸਿਲਾਈ ਸ਼ੁਰੂ ਕਰਨੀ, ਇੱਕ ਤਾਂ ਜੀ ਆਪਾਂ ਨੇ ਕੱਪੜਾ ਕਾਟਨ ਦਾ ਲੈਣਾ, ਬਿਲਕੁਲ ਸਸਤਾ, ਕਿਉਂਕਿ ਜੇ ਆਪਣਾ ਥੋੜ੍ਹਾ ਬਹੁਤਾ ਗਲਤ ਵੀ ਹੋ ਜਾਵੇ ਤਾਂ ਵੀ ਆਪਾਂ ਨੂੰ ਕੋਈ ਉਹ ਨਹੀਂ। ਜੇ ਆਪਾਂ ਪਹਿਲਾਂ ਹੀ ਮਹਿੰਗੇ ਸੂਟ ਨੂੰ ਹੱਥ ਪਾਉਂਗੇ ਤਾਂ ਨਹੀਂ ਗੱਲ ਬਣਦੀ। ਆਪਾਂ ਨੇ ਸਸਤਾ ਜਿਹਾ ਸੂਟ ਲੈ ਲੈਣਾ ਜੀ, 200-250 ਰੁਪਈਏ ਵਾਲਾ। ਚਲੋ ਜੀ, ਮੈਂ ਤੁਹਾਨੂੰ ਦੱਸਦੀ ਹਾਂ ਮਿਣਤੀ ਆਪਾਂ ਨੇ ਕਿਵੇਂ ਕਰਨੀ ਹੈ। ਅੱਜ ਮੈਂ ਤੁਹਾਨੂੰ ਸਿਰਫ ਕਮੀਜ਼ ਦੀ ਮਿਣਤੀ ਕਰਨੀ ਦੱਸੂੰਗੀ ਜੀ। ਆਪਾਂ ਨੇ ਪਹਿਲਾਂ ਇੱਕ ਕਾਪੀ ਤੇ ਇਸ ਤਰ੍ਹਾਂ ਲਿਖ ਲੈਣਾ ਜੀ, ਲੰਬਾਈ, ਘੇਰਾ, ਤੀਰਾ, ਛਾਤੀ, ਕਮਰ, ਹਿੱਪ। ਲਿਖ ਕੇ ਫੇਰ ਆਪਾਂ ਨੇ ਸ਼ੁਰੂ ਕਰਨੀ ਹੈ ਜੀ ਮਿਣਤੀ। ਜਦ ਵੀ ਆਪਾਂ ਨੇ ਨਵੀਂ ਮਿਣਤੀ ਸ਼ੁਰੂ ਕਰਨੀ ਹੈ ਜੀ, ਸਿਲਾਈ ਸ਼ੁਰੂ ਕਰਨੀ ਹੈ ਮਤਲਬ, ਆਪਾਂ ਨੇ ਕਮੀਜ਼ ਨੂੰ ਪੁੱਠਾ ਕਰ ਲੈਣਾ ਜੀ, ਮਤਲਬ ਉਲਟਾ ਕਰ ਲੈਣਾ, ਸਿੱਧੇ ਦੀ ਨਹੀਂ ਮਿਣਤੀ ਕਰਨੀ। ਜੇ ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ ਵੀ ਕਿਆ ਕਾਰਨ ਹੈ। ਜਿਵੇਂ ਕਿ ਜਿਹੜੇ ਤਾਂ ਸਿਲਾਈ ਕਰਦੇ ਰਹਿੰਦੇ ਆ, ਉਹਨਾਂ ਨੂੰ ਤਾਂ ਸਾਰਾ ਪਤਾ ਲੱਗ ਜਾਂਦਾ ਫਿਰ ਵੀ ਕਿਵੇਂ ਆਪਾਂ ਨੇ ਮਿਣਤੀ ਕਰਨੀ ਹੈ, ਕਿਵੇਂ ਆਪਾਂ ਨੇ ਵਧਾਉਣਾ ਘਟਾਉਣਾ। ਦੇਖੋ ਜੀ, ਹੁਣ ਇਹ ਸਿੱਧਾ ਹੈ, ਇਹ ਇਸ ਤਰ੍ਹਾਂ ਕੱਪੜਾ ਪਿਆ, ਆਪਾਂ ਨੇ ਇਸ ਤਰ੍ਹਾਂ ਮਿਣ ਲੈਣਾ ਇਹਨੂੰ, ਇਹਦੇ 'ਚ ਕੋਈ ਨਾ ਕੋਈ ਫਰਕ ਪੈ ਜਾਣਾ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਉਲਟਾ ਕਰਕੇ। ਜਦ ਆਪਾਂ ਨੇ ਉਲਟਾ ਕਰਕੇ ਇਹਦੀ ਮਿਣਤੀ ਕਰਨੀ ਹੈ ਜੀ, ਫਿਰ ਆਪਾਂ ਨੇ ਆਹ ਸਿਲਾਈ ਤੋਂ ਸਿਲਾਈ ਤੱਕ ਕਰ ਲੈਣੀ ਹੈ, ਫਿਰ ਕੋਈ ਫਰਕ ਨਹੀਂ ਪੈਣਾ। ਆਹ ਦੇਖੋ ਜੀ, ਉਧਰ ਨੂੰ ਆਪਾਂ ਜਦ ਮਿਣਤੀ ਕਰੀ ਤੀ ਜੀ 18 ਆਉਂਦਾ ਤਾਂ ਇੱਧਰ ਨੂੰ ਆਉਂਦਾ 18.5। ਇਹਦੇ ਕਰਕੇ ਆਪਾਂ ਨੇ ਉਲਟਾ ਕਰਕੇ ਮਿਣਤੀ ਕਰਨੀ ਹੈ ਜਦ ਵੀ ਕਰਨੀ ਹੈ। ਚਲੋ ਮੈਂ ਤੁਹਾਨੂੰ ਹੁਣ ਸਿੱਧਾ ਕਰਕੇ ਦਿਖਾਉਂਦੀ ਹਾਂ, ਪਰ ਤੁਸੀਂ ਜਦ ਵੀ ਸ਼ੁਰੂ ਕਰਨੀ ਹੈ ਤਾਂ ਉਲਟਾ ਕਰਕੇ ਮਿਣਤੀ ਕਰਨੀ ਹੈ। ਆਪਾਂ ਨੇ ਜੀ ਇਸ ਤਰ੍ਹਾਂ ਕਰ ਲੈਣਾ ਪਹਿਲਾਂ, ਸਭ ਤੋਂ ਪਹਿਲਾਂ।
ਆਪਾਂ ਨੇ ਜਿਹੜਾ ਫਾਲਤੂ ਕੱਪੜਾ ਰੱਖਣਾ ਜੀ, ਉਹ ਆਪਾਂ ਨੇ ਬਾਅਦ ਵਿੱਚ ਉਹ ਕਰਨਾ। ਪਹਿਲਾਂ ਆਪਾਂ ਨੇ ਇੱਥੋਂ ਲੈ ਕੇ ਇੱਥੇ ਤੱਕ ਤਿਆਰ ਹੈ ਜਿੰਨਾ, ਉਨੀ ਮਿਣਤੀ ਕਰ ਲੈਣੀ ਹੈ। ਹੁਣ 42 ਇੰਚ ਤਿਆਰ ਹੈ ਜੀ, ਆਪਾਂ 42 ਓ ਲਿਖਣਾ ਹੈ। ਫਿਰ ਆਪਾਂ ਮਿਣਤੀ ਕਰੂੰਗੇ ਜੀ ਘੇਰੇ ਦੀ। ਇਹ ਹੈਗਾ ਜੀ 22 ਇੰਚ, ਇਹ ਵੀ ਆਪਾਂ ਨੇ 22 ਓ ਲਿਖਣਾ ਹੈ, ਵੱਧ ਘੱਟ ਨਹੀਂ ਲਿਖਣਾ। ਫਿਰ ਆਪਾਂ ਇੱਧਰ ਨੂੰ ਆ ਗਏ ਜੀ। ਹੁਣ ਆਪਾਂ ਕਰੂੰਗੇ ਜੀ ਤੀਰੇ ਦੀ ਮਿਣਤੀ, ਇੱਥੇ ਤੋਂ ਲੈ ਕੇ ਇੱਥੇ ਤੱਕ। ਇਹ ਹੈਗਾ ਜੀ 13 ਇੰਚ। ਫਿਰ ਆਪਾਂ ਨੇ ਕਰਨੀ ਹੈ ਇੱਥੋਂ ਛਾਤੀ ਦੀ ਮਿਣਤੀ। ਇਹ ਹੈਗੀ ਹੈ ਜੀ 18.5। ਫਿਰ ਆਪਾਂ ਨੇ ਇੱਥੋਂ ਕਮਰ ਦੀ, ਇਹ ਹੈਗੀ ਹੈ ਜੀ 17। ਫਿਰ ਆਪਾਂ ਨੇ ਇੱਥੋਂ ਕਰਨੀ ਹੈ ਜੀ ਹਿੱਪ ਦੀ ਮਿਣਤੀ, ਇਹ ਹੈਗੀ ਹੈ ਜੀ 21.5। ਅੱਛਾ ਜੀ, ਇੱਕ ਹੋਰ ਹੁਣ ਮੈਂ ਤੁਹਾਨੂੰ ਜ਼ਰੂਰੀ ਗੱਲ ਦੱਸਦੀ ਹਾਂ ਕਮੀਜ਼ ਦੀ। ਕਈ ਕਹਿ ਦਿੰਦੇ ਆ ਵੀ ਇੱਥੋਂ ਚਾਕ ਮਿਣੋ ਵੀ ਕਿੰਨੇ ਆ। ਮੰਨ ਲਿਆ ਜੀ ਹੁਣ ਆਪਾਂ ਨੇ ਇਹ 19.5 ਹੈ। ਹੁਣ ਆਪਾਂ ਨੇ ਮਿਣਤੀ ਕਰਨੀ ਹੈ ਜੀ ਇੱਥੋਂ ਕੱਛ ਤੋਂ ਲੈ ਕੇ। ਇਹ ਹੈਗਾ ਜੀ 15 ਤਿਆਰ। ਜਿਹੜਾ ਆਪਾਂ ਨੇ ਸਿਲਾਈ 'ਚ ਰੱਖਣਾ, ਉਹ ਜਦ ਆਪਾਂ ਫਿਰ ਉਹ ਕਰੂੰਗੇ, ਸਿਲਾਈ ਲਾਉਂਗੇ, ਫਿਰ ਆਪਾਂ ਵੱਧ ਘੱਟ ਰੱਖੂੰਗੇ ਜੀ। ਪਹਿਲਾਂ ਇਹ 15 ਤਿਆਰ ਹੈ, 15 ਤਿਆਰ ਹੀ ਲਿਖਣਾ ਆਪਾਂ ਨੇ। ਆਪਾਂ ਨੇ ਜਦ ਵੀ ਕਮੀਜ਼ ਦੀ ਮਿਣਤੀ ਕਰਕੇ ਚਾਕਾਂ ਦੀ ਮਿਣਤੀ ਨਹੀਂ ਜੀ ਕਦੇ ਵੀ ਕਰਨੀ, ਕਿਉਂਕਿ ਜੇ ਆਪਾਂ ਚਾਕ ਦੀ ਮਿਣਤੀ ਕਰੂੰਗੇ ਤਾਂ ਜਿਹੜੀ ਆਹ ਚੀਜ਼ ਹੈ, ਇਹ ਆਪਣੀ ਲੰਬਾਈ ਦੇ ਹਿਸਾਬ ਨਾਲ ਵੱਧ ਘੱਟ ਜਾਣੀ ਹੈ, ਕਿਉਂਕਿ ਕਮੀਜ਼ਾਂ ਦੀ ਲੰਬਾਈ ਹੈ ਜਿਹੜੀ ਆਪਾਂ ਕਦੇ ਵਧਾ ਲੈਂਦੇ ਹਾਂ, ਕਦੇ ਘਟਾ ਲੈਂਦੇ ਹਾਂ। 1 ਇੰਚ, 2 ਇੰਚ ਆਪਾਂ ਕਮੀਜ਼ਾਂ ਦੀ ਲੰਬਾਈ ਵਧਾਉਂਦੇ ਘਟਾਉਂਦੇ ਰਹਿੰਦੇ ਹਾਂ। ਇਹਦੇ ਕਰਕੇ ਆਪਾਂ ਨੇ ਜੀ ਉੱਪਰਲੀ ਉਹ ਮਿਣਤੀ ਕਰਨੀ ਹੈ ਜਿਹੜੀ ਆਪਾਂ ਨੇ ਮਤਲਬ ਕੱਛ ਤੋਂ ਲੈ ਕੇ ਥੱਲੇ ਤੱਕ ਹੈ, ਉੱਥੇ ਤੱਕ ਮਿਣਤੀ ਕਰਨੀ ਹੈ ਆਪਾਂ ਨੇ। ਥੱਲੇ ਚਾਕਾਂ ਦੀ ਮਿਣਤੀ ਨਹੀਂ ਜੀ ਆਪਾਂ ਨੇ ਕਦੇ ਵੀ ਕਰਨੀ। ਚਲੋ ਜੀ, ਅੱਜ ਮੈਂ ਤੁਹਾਨੂੰ ਇੰਨਾ ਹੀ ਦੱਸਦੀ ਹਾਂ।
ਫਿਰ ਜਦ ਮੈਂ ਕਟਿੰਗ ਕਰੂੰਗੀ ਕਮੀਜ਼ ਦੀ ਜੀ, ਫਿਰ ਤੁਹਾਨੂੰ ਮੈਂ ਕਟਿੰਗ ਕਰਨੀ ਦੱਸੂੰਗੀ, ਬਾਹਾਂ ਦੀਆਂ ਕਾਟਾਂ ਵੀ ਦੱਸੂੰਗੀ। ਜਿਵੇਂ ਜਿਵੇਂ ਮੈਂ ਇਹਨੂੰ ਸਿਖਾਉਂਦੀ ਰਹੂੰਗੀ, ਉਵੇਂ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੀ ਰਹੂੰਗੀ ਜੀ। ਜੇ ਤੁਹਾਨੂੰ ਮੇਰੀ ਵੀਡੀਓ ਬਣਾਉਣ ਦਾ ਢੰਗ ਵਧੀਆ ਲੱਗਿਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅੱਗੇ ਬੁਣਤੀ ਦੀਆਂ ਵੀਡੀਓ 'ਚ ਤਾਂ ਤੁਹਾਡੇ ਬਹੁਤ ਵਧੀਆ ਕਮੈਂਟ ਆਉਂਦੇ ਆ ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਇਹਨਾਂ ਵੀਡੀਓ ਨੂੰ ਵੀ ਉਸੇ ਤਰ੍ਹਾਂ ਸਪੋਰਟ ਕਰਿਓ ਜੀ, ਵੱਧ ਤੋਂ ਵੱਧ। ਦੱਸਿਓ ਜੀ ਤੁਸੀਂ ਸਿੱਖਣਾ ਚਾਹੁੰਦੇ ਆ ਕੁਛ। ਬੁਣਤੀਆਂ ਵੀ ਮੈਂ ਨਾਲ ਦੀ ਨਾਲ ਦੱਸਦੀ ਰਹੂੰਗੀ ਜੀ। ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।